Latvia ਦੇ ਵਿੱਚ ਜਿਹੜੀ university ਦੀ interview ਹੈ, ਉਹ ਆਪਾਂ clear ਕਿਵੇਂ ਕਰਨੀ ਹੈ? ਪਹਿਲਾਂ ਤਾਂ clear ਤਾਂ ਹੋਊਗੀ ਜੇ ਆਪਾਂ ਨੂੰ ਕੁਝ ਗੱਲਾਂ ਦਾ ਧਿਆਨ ਹੋਊਗਾ। interview clear ਕਰਨ ਵਾਸਤੇ ਜਿਨ੍ਹਾਂ ਨੇ clear ਕਰਨੀ ਹੈ, ਕੁਐਸਚਨ ਤੇ ਧਿਆਨ ਦੇਣਾ ਛੱਡ ਦਿਓ ਕਿ ਮੈਨੂੰ ਕਿਹੜੇ-ਕਿਹੜੇ ਕੁਐਸਚਨ ਪੁੱਟ ਕਰਨਗੇ। ਕਈ ਵਾਰ ਕਈ ਸਟੂਡੈਂਟ ਜ਼ਿਆਦਾਤਰ ਕੁਐਸਚਨ ਨੂੰ ਯਾਦ ਕਰਨ ਲੱਗ ਜਾਂਦੇ ਨੇ ਕਿ ਜੀ ਮੈਨੂੰ ਆਹ ਕੁਐਸਚਨ ਪੁੱਟ ਸਕਦੇ ਨੇ, ਆਹ ਕੁਐਸਚਨ ਪੁੱਟ ਸਕਦੇ ਨੇ। ਸਭ ਤੋਂ ਵੱਡਾ ਰੀਜ਼ਨ interview ਨਾ clear ਹੋਣ ਦਾ ਰੀਜ਼ਨ ਇਹ ਹੈ, ਜਦੋਂ ਕਿਸੇ ਸਟੂਡੈਂਟ ਨੂੰ ਪੁੱਛ ਲਿਆ "Why you choose Latvia?", ਉਹ ਸਟੂਡੈਂਟ ਨੇ ਹਮੇਸ਼ਾ ਉਹੀ ਦੱਸਣਾ ਜਿਹੜੀ ਚੀਜ਼ ਗੂਗਲ ਤੇ ਹੈ। ਸੋ ਲੱਖਾਂ ਕਰੋੜਾਂ ਸਟੂਡੈਂਟ ਇੱਕੋ ਹੀ ਚੀਜ਼ ਨੂੰ ਦੱਸੀ ਜਾਂਦੇ ਆ ਕਿ there is affordable study, ਫਲਾਨਾ ਸਟੱਡੀ। ਉਹ ਤੁਸੀਂ ਉਹਨਾਂ ਚੀਜ਼ਾਂ ਨੂੰ ਦੱਸ ਦੱਸ ਕੇ ਬੋਰ ਕਰਤਾ। ਆਪਣੇ ਕੋਲੋਂ, ਆਪਦੇ ਕੋਲੋਂ ਕੋਈ ਕੰਟੈਂਟ ਲੈ ਕੇ ਆਓ। ਸੋ ਪਲੀਜ਼ ਕਾਪੀ ਪੇਸਟ ਨਾ ਮਾਰੋ। ਦੂਜਾ ਟਿਪਸ ਇਹ ਹੈ, interview ਕਰਨ ਵੇਲੇ ਤੁਸੀਂ ਆਪਦੇ ਸਾਹਮਣੇ ਕਿਸੇ ਨੂੰ ਵੀ ਨਾ ਬਿਠਾਓ। ਕਈ ਵਾਰੀ ਕੀ ਹੁੰਦਾ ਹੈ, ਤੁਹਾਡੇ ਸਾਹਮਣੇ ਕੋਈ ਬੈਠ ਜਾਂਦਾ ਹੈ, ਤੁਸੀਂ ਉਹਨਾਂ ਨੂੰ ਕਹਿ ਦਿੰਦੇ ਹੋ ਕਿ ਚਲੋ ਜੀ ਮੇਰੇ ਸਾਹਮਣੇ ਆਉਂਦਾ ਕਿ ਤੁਹਾਡੀ interview ਚੱਲੀ ਜਾਂਦੀ ਹੈ, ਉਹ ਤੁਹਾਨੂੰ ਲਿਖ ਲਿਖ ਕੇ ਦੱਸੀ ਜਾਂਦਾ। ਸੋ ਉਹਦੇ ਵਿੱਚ ਤੁਹਾਡੀ interview ਕਦੇ clear ਨਹੀਂ ਹੋਊਗੀ, ਕਿਉਂਕਿ ਤੁਹਾਡੇ ਪੋਸਚਰਸ ਥੋੜੇ ਇੱਧਰ ਉੱਧਰ ਹੋਣਗੇ। ਤੁਸੀਂ ਸਿਰਫ ਇੱਕ ਕਨਸੈਂਟਰੇਟ interview ਤੇ ਦੇਣੀ ਹੈ, ਤੁਹਾਡੇ ਰੂਮ ਦੇ ਵਿੱਚ ਕੋਈ ਨਹੀਂ ਹੋਣਾ ਚਾਹੀਦਾ, ਅੰਦਰੋਂ ਤੁਸੀਂ ਰੂਮ ਦੀ ਕੁੰਡੀ ਲਾਉਣੀ ਹੈ। ਸੋ ਆਪਣਾ ਫੋਨ, ਤੀਜਾ ਨੰਬਰ, ਆਪਣੇ ਫੋਨ ਨੂੰ ਏਅਰਪਲੇਨ ਮੋਡ ਤੇ ਲਾਉਣਾ ਹੈ। ਕਈ ਵਾਰ ਸਟੂਡੈਂਟ ਦੀ interview ਚੱਲੀ ਜਾਂਦੀ ਹੈ, ਸੋ ਬਾਹਲੇ ਸਟੂਡੈਂਟ ਕੀ ਕਰਦੇ ਆ, ਫੋਨ ਸੁਣਨ ਲੱਗ ਜਾਂਦੇ ਆ। ਕਈ ਕੀ ਕਰਦੇ ਆ, interview attend ਕਰਨ ਵੇਲੇ ਫੋਨ ਤੇ ਕਰਨ ਲੱਗ ਜਾਂਦੇ ਆ। ਸੋ ਮੌਕੇ ਤੇ ਜਦੋਂ ਤੁਸੀਂ ਫੋਨ ਤੇ interview ਕਰਦੇ ਹੋ, ਫੋਨ ਤੇ ਕਈ ਵਾਰ ਤੁਹਾਡੀ ਕਾਲ ਆ ਜਾਂਦੀ ਹੈ, ਫੋਨ ਤੇ ਕੁਝ ਵੀ ਆ ਜਾਂਦਾ, ਤੁਸੀਂ ਫੋਨ ਵੱਲ ਕਨਸੈਂਟਰੇਟ ਕਰ ਲਿਆ, ਤੁਹਾਡੀ interview immediately ਨਾਲ ਦੀ ਨਾਲ ਤੁਹਾਡੀ interview ਜਿਹੜੀ ਹੈਗੀ ਹੈ ਕਿਸੇ ਵੀ university ਦੀ Latvia ਦੇ ਵਿੱਚ, ਉਹ ਡਿਸਮਿਸ ਹੋ ਜੂਗੀ। ਹੁਣ ਹੁਣ ਤੀਜਾ ਪੁਆਇੰਟ, ਚੌਥਾ ਪੁਆਇੰਟ, ਪੰਜਵਾਂ ਪੁਆਇੰਟ ਜਿਹੜਾ ਵੀ ਹੈ, ਤੁਸੀਂ ਇੱਕੋ ਦਮ ਘਬਰਾ ਜਾਂਦੇ ਹੋ, ਤੁਸੀਂ ਕੁਐਸਚਨ ਹੀ ਨਹੀਂ ਸੁਣਦੇ ਪੂਰਾ, ਤੁਸੀਂ ਕੁਐਸਚਨ ਨਹੀਂ ਸੁਣਦੇ ਪੂਰਾ, ਤੁਸੀਂ ਤੁਸੀਂ ਘਬਰਾਏ ਫਿਰਦੇ ਹੋ, ਤੁਹਾਨੂੰ ਕੁਐਸਚਨ ਨਹੀਂ ਸਮਝ ਆਇਆ। ਸੋ ਪਲੀਜ਼ ਪਹਿਲਾਂ ਕੁਐਸਚਨ ਨੂੰ ਸਮਝੋ ਤੁਸੀਂ, ਫਿਰ ਉਹਦਾ ਜਵਾਬ ਦਿਓ। ਜਿੰਨੀ ਗੱਲ ਪੁੱਛੀ ਹੈ ਉਨੀ ਗੱਲ ਦਿਓ, ਐਵੇਂ ਹਵੜਾ ਦਵੜੀ ਵਿੱਚ ਆਨਸਰ ਨਾ ਦਿਓ। ਮੇਨ ਆ ਹੈ। ਸੋ ਕਿਸੇ ਤੋਂ ਜ਼ਿਆਦਾ ਉਹ ਨਾ ਕਰੋ ਕਿ ਮੈਂ ਮੈਨੂੰ ਆਹ ਮਿਲ ਜੂ ਜਾਂ ਮੈਨੂੰ ਤਿਆਰੀ ਕਰਾ ਦੂ। ਮੇਨ ਇੰਗਲਿਸ਼ ਚੰਗੀ ਹੈ, then interview ਤੁਹਾਡੀ ਹੰਡਰਡ ਪਰਸੈਂਟ clear ਹੋਊਗੀ। ਮੇਰੇ ਚੈਨਲ ਉੱਪਰ ਪੂਰੀ ਪਲੇਲਿਸਟ ਬਣੀ ਹੈ, Latvia ਦੇ ਬਾਰੇ ਕੱਲੀ ਕੱਲੀ ਚੀਜ਼ ਦੱਸੀ ਹੈ। ਜੇ ਤੁਸੀਂ Latvia ਜਾਣਾ ਹੈ, ਹੰਡਰਡ ਪਰਸੈਂਟ ਵੀਜ਼ਾ ਆਊਗਾ, ਮੇਰੇ ਨੰਬਰ ਉੱਪਰ ਕਾਲ ਕਰੋ, ਕੱਲੀ ਕੱਲੀ ਚੀਜ਼ ਦੱਸੀ ਹੋਈ Latvia ਦੇ ਉੱਪਰ। ਪਲੇਲਿਸਟ ਜ਼ਰੂਰ ਵਿਜ਼ਿਟ ਕਰੋ। Thank you so much.